ਪ੍ਰਭੂ ਯਿਸੂ ਮਸੀਹ ਨੂੰ ਪਤਾ ਕਿ ਮੇਰੇ ਕੋਲ ਸਿਰਫ ਸਿਰਫ 3.5 ਸਾਲ ਨੇ। ਇਹਨਾਂ 3.5 ਸਾਲਾਂ ਦੇ ਵਿੱਚ ਮੈਂ ਆਪਣੀ ਮੁਨਾਦੀ ਔਰ ਜਿੱਦਾਂ ਕਿ ਨਬੀਆਂ ਦੇ ਕਹਿਣ ਦੇ ਉੱਤੇ ਮੈਂ ਪੂਰੀ ਕਰਨੀ, ਕਿਉਂਕਿ ਨਬੀਆਂ ਨੇ ਉਹਦੇ ਬਾਬਤ ਲਿਖਿਆ ਗਿਆ ਸੀ। ਹਰ ਗੱਲ ਖੁਦਾਵੰਦ ਯਿਸੂ ਮਸੀਹ ਨੇ ਪੂਰੀ ਕੀਤੀ ਔਰ 3.5 ਸਾਲਾਂ ਦੇ ਵਿੱਚ ਕੀਤੀ। 30 ਸਾਲ ਤੋਂ ਉਹਨਾਂ ਨੇ ਆਪਣੀ ਸੇਵਕਾਈ ਸ਼ੁਰੂ ਕਰ ਲਈ ਔਰ 3.5 ਸਾਲਾਂ ਦੇ ਵਿੱਚ ਉਹਨੇ ਮੁਕੰਮਲ ਕਰ ਦਿੱਤਾ। ਅਸੀਂ ਕਿਸੇ ਮੌਕੇ ਕਹਿ ਦਿੰਦੇ ਅਸੀਂ ਬੋਰਨ ਕ੍ਰਿਸਚੀਅਨ ਹਾਂ, ਸਾਡੇ ਤਾਂ ਦਾਦੇ ਪੜਦਾਦੇ ਕ੍ਰਿਸਚੀਅਨ ਨੇ। ਇਹ ਗੱਲ ਯਾਦ ਰੱਖੀਏ, ਦਾਦਿਆਂ ਪੜਦਾਦਿਆਂ ਨੇ ਤੁਹਾਡੇ ਹਿਸਾਬ ਨਹੀਂ ਜੇ ਦੇਣੇ। ਦਾਦੇ ਪੜਦਾਦਿਆਂ ਨੇ ਉਹ ਆਪਣਾ ਹੀ ਉਹਨਾਂ ਨੇ ਹਿਸਾਬ ਕਿਤਾਬ ਦੇਣਾ। ਹਰ ਇੱਕ ਨੇ ਆਪੋ ਆਪਣਾ ਹਿਸਾਬ ਕਿਤਾਬ। ਕੋਈ ਇੱਥੇ ਇਹ ਨਹੀਂ ਕਹਿ ਸਕਦਾ ਕਿ ਮੇਰੀ ਵਾਈਫ ਖੁਦਾ ਦੇ ਵਿੱਚ ਆ ਪਰ ਮੈਂ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਨਹੀਂਗਾ, ਹਸਬੈਂਡ ਨਹੀਂਗਾ ਤੇ ਉਹ ਬਚਾ ਲਵੇਗੀ। ਨੈਵਰ। ਇਸ ਕਰਕੇ ਇਹ ਜ਼ਰੂਰੀ ਆ ਕਿ ਸਾਡੇ ਦਾਦੇ ਪੜਦਾਦੇ ਬੇਸ਼ੱਕ ਖੁਦਾ ਦੇ ਵਿੱਚ ਹਨ, ਅਸੀਂ ਉਹਨਾਂ ਤੋਂ ਸੇਧ ਲਈਏ, ਉਹਨਾਂ ਦਾ ਜੀਵਨ ਕਾਲ ਕਿੱਦਾਂ ਸੀ ਔਰ ਸਾਡਾ ਜੀਵਨ ਕਾਲ ਕਿੱਦਾਂ ਦਾ ਹੈ। ਉਹ ਕਿੰਨੇ ਖੁਦਾ ਦੇ ਵਿੱਚ ਗੁੱਝੇ ਪਏ ਸਨ ਔਰ ਸਾਡਾ ਹਾਲ ਦੇਖੋ, ਇਹ ਫਰਕ ਹੈ। ਉਹ ਪਿੰਡ ਪਿੰਡ, ਥਾਂ ਥਾਂ, ਜਗ੍ਹਾ ਜਗ੍ਹਾ, ਕੋਨੇ ਕੋਨੇ ਕੀ ਕਰਦਾ ਸੀ? ਖੁਦਾ ਦਾ ਪ੍ਰਚਾਰ, ਮੁਕਤੀ ਦਾ ਪ੍ਰਚਾਰ ਕਰਦਾ ਸੀ।